ਕੱਸੀ ਨੇ ਇੱਥੇ ਤਿੰਨ ਵਾਰੀ ਚਾਰ ਵਾਰੀ ਟੁੱਟ ਗਈ। 50-60 ਹਜ਼ਾਰ ਰੁਪਏ ਨੁਕਸਾਨ ਹੋ ਜਾਂਦਾ ਜਦੋਂ ਟੁੱਟ ਜਾਂਦੀ ਇੱਕ ਵਾਰੀ। ਅਗਲਾ ਕਹਿੰਦਾ ਵੀ ਉਨੀ ਤਾਂ ਕਮਾਈ ਨਹੀਂ ਬਈ ਜਿੰਨੀ ਇਹਦੇ ਚ ਹੋ ਜਾਂਦੀ ਹੈਗੀ। ਪਿੱਛੇ ਤੋਂ ਨਵੀਂ ਬਣ ਕੇ ਆ ਗਈ। ਇੱਥੇ ਬਈ ਆ ਸਾਰੀ ਰਿਪੇਅਰ ਵੀ ਨਹੀਂ ਹੋਈ।
ਜਦੋਂ ਇਹ ਟੁੱਟਦੀ ਆ ਬਾਈ, ਕਿੰਨਾ ਏਕੜ ਪ੍ਰਭਾਵਿਤ ਹੁੰਦਾ?
50-60 ਕਿੱਲੇ ਜੀ ਨੁਕਸਾਨ ਜਮ੍ਹਾਂ ਹੋ ਜਾਂਦਾ, ਡੁੱਬ ਜਾਂਦੀ ਹੈ ਫਸਲ ਜੀ। ਸਾਰਾ ਖਰਚਾ ਅਸੀਂ ਆਪ ਕਰਦੇ ਹਾਂ, ਪੰਜ ਚਾਰ ਘਰ ਰਲ ਕੇ। 50-60 ਹਜ਼ਾਰ ਰੁਪਏ ਉਦੋਂ ਖਰਚਾ ਆਪਦੇ ਕੋਲੋਂ ਹੋ ਜਾਂਦਾ, ਨਾਲੇ ਫਸਲ ਮਰ ਜਾਂਦੀ ਹੈ ਜੀ।
ਜੇਈ ਸਾਹਿਬ ਨੂੰ ਅਸੀਂ ਰਾਤ ਨੂੰ 11 ਵਜੇ ਵੀ ਵੀਡੀਓ ਪਾਈਆਂ, ਉਹ ਕਹਿੰਦੇ ਸਾਡੇ ਮੁਲਾਜ਼ਮ ਆਉਣਗੇ, ਨਾ ਕੋਈ ਮੁਲਾਜ਼ਮ ਅੱਜ ਤੱਕ ਵੜਿਆ। ਅੱਜ ਤੋਂ ਪੂਰੇ 5 ਦਿਨ ਹੋ ਗਏ।
ਭਦੌੜ ਸੂਏ ਚੋਂ ਘਟਾ ਲਿਆ ਤਾਂ ਇਹਦੇ 'ਚ ਵੀ ਫਰਕ ਪਊਗਾ। ਮੰਨ ਲਓ 30-40 ਕਿਊਸਕ ਘਟਾ ਲਿਆ, ਹੋਰ ਕਮੀ ਆਊਗੀ ਨਾ ਜਦੋਂ ਨਹਿਰ ਦੇ ਵਿੱਚ ਹੋਰ ਪਾਣੀ ਡਾਊਨ ਹੋ ਗਿਆ ਤਾਂ ਆਪਾਂ ਹੋਰ ਘਟਾ ਲਾਂਗੇ।
ਪਿੱਛੇ ਜੀ ਕੋਈ ਨਵੀਂ ਬਣਨ ਦੀ ਲੋੜ ਨਹੀਂ ਸੀਗੀ ਕੱਸੀ, ਪਿੱਛੋਂ ਨਵੀਂ ਬਣ ਗਈ, ਜਿੱਥੇ ਲੋੜ ਸੀ ਉੱਥੇ ਪੁਰਾਣੀ ਟੁੱਟੀ ਹੈ, ਤੁਸੀਂ ਦੇਖ ਸਕਦੇ ਹੋ। ਰਾਤ ਜੇਈ ਸਾਹਿਬ ਨਾਲ ਗੱਲ ਕਰੀ ਵੀ ਇਹ ਡਰੇਨ 'ਚ ਪਾਣੀ ਸਾਨੂੰ ਛੱਡਣ ਨਹੀਂ ਦਿੰਦੇ, ਕਿਉਂਕਿ ਉੱਥੇ ਲੜਨ ਵਾਲਾ ਕੰਮ ਹੋ ਜਾਂਦਾ ਜੀ। ਫੋਨ ਤੇ ਕਹੀ ਗਏ ਤੁਸੀਂ ਛੱਡ ਸਕਦੇ ਹੋ, ਪਰ ਸਾਡੇ ਕੋਲੇ ਪਹੁੰਚਿਆ ਕੋਈ ਨਹੀਂ ਉੱਥੇ। ਡਿਊਟੀ ਸਾਨੂੰ ਕਰਨੀ ਪੈਂਦੀ ਹੈ।
ਅੱਛਾ।
ਸਰਕਾਰੀ ਨੌਕਰ ਉਹ ਹੈ, ਤਨਖਾਹ ਉਹ ਲੈਂਦੇ ਆ ਜੀ, ਪਰ ਸਾਡੀਆਂ ਬਾਰੀਆਂ ਬੰਨੀਆਂ 5 ਦਿਨ ਹੋ ਗਏ, ਦਿਨ ਦੇ ਡਿਊਟੀ ਪੰਜ ਜਣੇ ਕਰਦੇ, ਰਾਤ ਨੂੰ ਪੰਜ ਜਣੇ ਕਰਦੇ ਜੀ। ਮੋਗੇ ਖੋਲ ਦਿੰਦੇ ਆ, ਖੋਲ ਦਿੰਦੇ, ਮੁੜ ਕੇ ਫੇਰ ਬੰਦ ਕਰ ਦਿੰਦੇ ਆ ਜੀ।
ਪਿੰਡ ਕਲਿਆਣ ਸੁੱਖਾ ਵਿੱਚ ਇਸ ਵੇਲੇ ਮੌਜੂਦ ਹਾਂ। ਕੱਸੀ ਦੇ ਹਾਲਾਤ ਤੁਹਾਨੂੰ ਮੈਂ ਪਹਿਲਾਂ ਦਿਖਾ ਦੇਵਾਂ ਕਿ ਪੂਰੀ ਨੱਕੋ ਨੱਕ ਕੱਸੀ ਇਸ ਵੇਲੇ ਜਿਹੜੀ ਆ ਭਰੀ ਹੋਈ ਆ। ਇੱਥੋਂ ਦੇ ਕਿਸਾਨ ਵੀਰ ਦੱਸਦੇ ਨੇ ਕਿ ਪਹਿਲਾਂ ਵੀ ਕਈ ਵਾਰ ਹੋ ਚੁੱਕਿਆ ਕਿ ਕੱਸੀ ਟੁੱਟਦੀ ਆ ਤੇ ਪ੍ਰਭਾਵਿਤ ਤਕਰੀਬਨ 50-60 ਏਕੜ ਦਾ ਏਰੀਆ ਜਿਹੜਾ ਉਹ ਪ੍ਰਭਾਵਿਤ ਹੁੰਦਾ ਜਦੋਂ ਇਹ ਕੱਸੀ ਟੁੱਟਦੀ ਆ। ਵੱਡੀ ਗੱਲ ਕਹਿੰਦੇ ਨੇ ਕਿ ਨਹਿਰੀ ਵਿਭਾਗ ਦੇ ਨਾਲ ਵੀ ਰਾਬਤਾ ਪਿਛਲੇ 3-4 ਦਿਨਾਂ ਤੋਂ ਕਰ ਰਹੇ ਹਾਂ, ਪਰ ਹਾਲੇ ਤੱਕ ਕੋਈ ਅਧਿਕਾਰੀ ਇੱਥੇ ਆ ਕੇ ਨਹੀਂ ਢੁਕਿਆ। ਸਵੇਰੇ ਸ਼ਾਮ ਦੀ ਡਿਊਟੀ ਸਾਨੂੰ ਹੀ ਵਜਾਉਣੀ ਪੈ ਰਹੀ ਹੈ। ਉਹਦਾ ਕਾਰਨ ਵੀ ਇਹ ਹੈ ਕਿ ਜੇਕਰ ਇਹ ਟੁੱਟ ਗਈ ਤਾਂ ਉਸ ਤੋਂ ਬਾਅਦ ਫਿਰ ਬੰਨਣ ਦੇ ਲਈ ਕੋਈ ਮਸ਼ੀਨ ਤੱਕ ਇੱਥੇ ਨਹੀਂ ਆਉਂਦੀ। ਖੁਦ ਆਪ ਨੂੰ ਹੀ ਜਿਹੜਾ ਹੈਗਾ ਆ ਉਹ ਹੱਥੀਂ ਕੱਸੀ ਜਿਹੜੀ ਆ ਬੰਨਣੀ ਪੈਂਦੀ ਆ। ਕਿਸਾਨ ਭਰਾ ਸਾਡੇ ਨਾਲ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਕੀ ਮਾਮਲਾ ਪਹਿਲਾਂ ਤਾਂ ਦੱਸ ਦਿਓ।
ਬਈ ਕੱਸੀ ਨੇ ਇੱਥੇ ਤਿੰਨ ਵਾਰੀ ਚਾਰ ਵਾਰੀ ਟੁੱਟ ਗਈ।
ਹੂੰ
ਆਪਾਂ ਵਾਹਣ ਠੇਕੇ ਤੇ ਵੀ ਦਿੱਤਾ ਸੀਗਾ, ਪਰ ਠੇਕੇ ਦੇ ਵੀ ਹੁਣ ਸਾਰੇ ਬੰਦੇ ਨਾ ਵਾਹਣ ਲੈਣੋਂ ਹਟਣ ਵਾਲਾ ਕੰਮ ਹੀ ਆ, ਕਿਉਂਕਿ ਬਈ ਹੁਣ ਜਦੋਂ ਅਗਲੇ 50-60 ਹਜ਼ਾਰ ਰੁਪਏ ਨੁਕਸਾਨ ਹੋ ਜਾਂਦਾ ਜਦੋਂ ਟੁੱਟ ਜਾਂਦੀ ਇੱਕ ਵਾਰੀ।
ਹੂੰ ਹੂੰ ਹੂੰ
ਅਗਲਾ ਕਹਿੰਦਾ ਵੀ ਉਨੀ ਤਾਂ ਕਮਾਈ ਨਹੀਂ ਬਈ ਜਿੰਨੀ ਇਹਦੇ 'ਚ ਹੋ ਜਾਂਦੀ ਹੈਗੀ।
ਹੂੰ ਹੂੰ
ਫਿਰ ਨੰਬਰ ਦੂਜਾ ਸਾਰੇ ਹੁਣ ਬਈ ਪਿੱਛੇ ਤੋਂ ਨਵੀਂ ਬਣ ਕੇ ਆ ਗਈ।
ਹੂੰ
ਇੱਥੇ ਬਈ ਆ ਸਾਰੀ ਰਿਪੇਅਰ ਵੀ ਨਹੀਂ ਹੋਈ। ਉੱਥੋਂ ਲੈ ਕੇ ਮਾੜਾ ਜਿਹਾ ਦਿਖਾਓ
ਕੱਸੀ। ਤੁਸੀਂ ਨਹਿਰੀ ਵਿਭਾਗ ਨਾਲ ਗੱਲਬਾਤ ਕੀਤੀ? ਜਿਵੇਂ ਹੁਣ ਦੇਖੋ, ਹੁਣ ਵੀ ਕਿਨਾਰੇ ਤੇ ਆ, ਜੇ ਆਪਾਂ ਪਿੱਛੋਂ ਵੀ ਗੱਲ ਕਰ ਲਈਏ ਇੱਥੋਂ ਤਾਂ ਟੁੱਟਣ ਕਿਨਾਰੇ ਤੇ ਆ।
ਬਾਈ ਜੀ।
ਨਹਿਰੀ ਵਿਭਾਗ ਨਾਲ ਗੱਲਬਾਤ ਕਰੀ?
ਲਗਾਤਾਰ ਸਾਨੂੰ 5 ਦਿਨ ਹੋ ਗਏ, ਅਸੀਂ ਦਿਨੇ ਵੀ ਰਾਤ ਨੂੰ ਵੀ ਮੋਗੇ ਵੀ ਖੋਲ ਕੇ ਆਉਣੇ ਆ, ਪਰ ਸਾਨੂੰ ਕਹਿੰਦੇ ਕਿਤੇ ਮੇਟ ਆਊਗਾ, ਮੋਗੇ ਖੋਲ ਦੇਣਗੇ, ਐਂ ਕਰ ਦੇਣਗੇ, ਕੋਈ ਮੋਗੇ ਨਹੀਂ, ਸਾਰੇ ਮੋਗੇ ਬੰਦ ਹੁੰਦੇ ਆ।
ਹੂੰ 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 ਅੱਛਾ, ਜੇ
ਆ ਸਾਡੇ ਕੋਲੇ ਵੀਡੀਓ ਵੀ ਪਈਆਂ ਬਕਾਇਦਾ, ਰਾਤ ਨੂੰ ਜਿਹੜੀਆਂ 11-11 ਵਜੇ ਅਸੀਂ 12-12 ਵਜੇ ਮੋਗੇ ਖੋਲੇ ਆ, ਸਾਰੀਆਂ A to Z video ਪਈਆਂ।
ਜੇ ਇਹ ਟੁੱਟਦੀ ਆ ਤਾਂ ਕਿੰਨਾ ਏਰੀਆ ਜਿਹੜਾ ਪ੍ਰਭਾਵਿਤ ਹੁੰਦਾ?
ਜੇ ਜੇ
ਜੇ ਟੁੱਟਦੀ ਆ ਤਾਂ ਕਿੰਨਾ ਏਰੀਆ, ਕਿੰਨੇ ਏਕੜ ਜਿਹੜੇ ਪ੍ਰਭਾਵਿਤ ਹੁੰਦੇ ਆ?
ਇਹ 40-50 ਕਿੱਲਿਆਂ 'ਚ ਪਾਣੀ ਭਰ ਜਾਊਗਾ ਜੇ ਟੁੱਟ ਗਈ ਤਾਂ।
ਹੂੰ 40।
ਇਦੋਂ ਪਹਿਲਾਂ ਸਾਡੇ ਤਿੰਨ ਵਾਰੀ ਟੁੱਟ ਚੁੱਕੀ ਹੈ, ਮੇਰਾ ਦੋ ਡੇਢ ਡੇਢ ਦੋ ਦੋ ਕਿੱਲੇ ਆਪਣੇ ਨੁਕਸਾਨ ਹੋ ਚੁੱਕੇ ਆ ਰੇਗੀ ਪੈ ਕੇ।
ਹੂੰ ਰੇਗੀ ਪੈ ਗਈ ਆ। ਜਿਵੇਂ ਤੁਸੀਂ ਕਿਹਾ ਕਿ ਪਹਿਲਾਂ ਠੇਕੇ ਤੇ, ਤੁਹਾਨੂੰ ਠੇਕੇ ਤੇ ਵੀ ਨਹੀਂ ਲੈਂਦਾ ਕੋਈ ਇਹਨੂੰ?
ਫਿਰ ਠੇਕੇ ਤੇ ਵੀ ਨਹੀਂ ਹੁਣ ਉਹ ਕਰ ਰਿਹਾ।
ਇਹ ਸਾਨੂੰ ਆਪ ਨੂੰ ਖੁਦ ਨੂੰ ਕਰਨੀ ਪੈ ਰਹੀ ਹੈ।
ਜੇਈ ਸਾਹਿਬ ਨਾਲ ਗੱਲਬਾਤ ਹੋਈ, ਕੀ ਕਹਿੰਦੇ?
ਜੇਈ ਸਾਹਿਬ ਨੂੰ ਅਸੀਂ ਰਾਤ ਨੂੰ 11 ਵਜੇ ਵੀ ਵੀਡੀਓ ਪਾਈਆਂ, ਉਹ ਕਹਿੰਦੇ ਸਾਡੇ ਮੁਲਾਜ਼ਮ ਆਉਣਗੇ, ਨਾ ਕੋਈ ਮੁਲਾਜ਼ਮ ਅੱਜ ਤੱਕ ਵੜਿਆ।
ਹਾਂ,
ਅੱਜ ਤੋਂ ਪੂਰੇ 5 ਦਿਨ ਹੋ ਗਏ, 4-5 ਦਿਨ ਹੋ ਗਏ ਬਾਈ।
ਕਿੰਨੇ ਦੇ ਕਿੰਨੇ? 5 ਦਿਨ ਹੋ ਗਏ।
ਇਹ ਤੋਂ ਪਹਿਲਾਂ ਵੀ ਵੀਡੀਓ, ਪਹਿਲਾਂ ਵੀ ਫੋਨ ਲਾਉਂਦੇ ਰਹੇ ਅਸੀਂ, ਆ ਹੁਣ ਵੀਡੀਓ ਵੀ ਪਾਈਆਂ ਰਾਤ ਨੂੰ, ਮੋਗੇ ਜਿੰਨੇ ਬੰਦ ਸੀਗੇ, ਕੋਈ ਨਹੀਂ ਵੜਿਆ ਅੱਜ ਤੱਕ ਬਾਈ ਸਾਡੇ ਕੋਲ ਤਾਂ ਮੁਲਾਜ਼ਮ ਨਾ।
ਹੂੰ ਹੂੰ ਕੋਈ ਨਹੀਂ।
ਸਰਕਾਰੀ ਨੌਕਰ ਜੀ ਉਹ ਆ, ਡਿਊਟੀ ਸਾਨੂੰ ਕਰਨੀ ਪੈਂਦੀ ਹੈ।
ਅੱਛਾ, ਹਾਂ,
ਸਰਕਾਰੀ ਨੌਕਰ ਉਹ ਹੈ, ਤਨਖਾਹਾਂ ਉਹ ਲੈਂਦੇ ਆ ਜੀ, ਪਰ ਸਾਡੀਆਂ ਬਾਰੀਆਂ ਬੰਨੀਆਂ 5 ਦਿਨ ਹੋ ਗਏ, ਦਿਨ ਦੇ ਡਿਊਟੀ 5 ਜਣੇ ਕਰਦੇ, ਰਾਤ ਨੂੰ 5 ਜਣੇ ਕਰਦੇ ਜੀ। ਮੋਗੇ ਖੋਲ੍ਹ ਦਿੰਦੇ ਆ, ਖੋਲ੍ਹ ਦਿੰਦੇ, ਮੁੜ ਕੇ ਫੇਰ ਬੰਦ ਕਰ ਦਿੰਦੇ ਆ ਜੀ।
ਇਹ ਵੀ ਫਿਰ ਉਸ ਰਾਤ ਜਿਵੇਂ ਤੁਸੀਂ ਕਹਿੰਦੇ 5 ਜਣੇ ਹੁੰਦੇ ਆ, ਤਾਂ ਉਹ ਰਾਤ ਨੂੰ ਇਹ ਵੀ ਬਣਿਆ ਰਹਿੰਦਾ ਉਹ ਵੀ ਯਾਰ ਕਿਤੇ ਮੀਂਹ ਨਾ ਪੈ ਜੇ ਜਾਂ ਹੋਰ ਪਾਣੀ ਨਾ ਵੱਜ ਜੇ, ਇਹ ਟੁੱਟ ਜੂ।
ਹੋਰ ਹਾਂਜੀ, ਟੁੱਟਣ ਦਾ ਪੂਰਾ ਡਰ ਹੈ ਜੀ। ਡਰੈਨ 'ਚ ਪਾਣੀ ਪੈਂਦਾ ਕਰਿਆ ਬਈ, ਐਤਕੀ ਨਵੀਂ ਕੱਸੀ ਬਣੀ, ਡਰੈਨ 'ਚ ਪਾਣੀ ਪੈਂਦਾ ਕਰਤਾ ਸੀਗਾ।
ਹੂੰ
ਕੁਝ ਲੋਕ ਡਰੈਨ ਦਾ ਬਾਹਰ ਰੋਕੀ ਬੈਠਾ ਡਰੈਨ ਨੂੰ ਜੀ।
ਹੂੰ
ਰਾਤ ਜੇਈ ਸਾਹਿਬ ਨਾਲ ਗੱਲ ਕਰੀ ਵੀ ਅਸੀਂ ਡਰੈਨ 'ਚ ਪਾਣੀ ਸਾਨੂੰ ਛੱਡਣ ਨਹੀਂ ਦਿੰਦੇ, ਕਿਉਂਕਿ ਉੱਥੇ ਲੜਨ ਵਾਲਾ ਕੰਮ ਹੋ ਜਾਂਦਾ ਜੀ।
ਹੂੰ
ਉਹਦੇ ਲੋਕ ਉੱਥੇ 25-30 ਜਾਣੇ ਸੀ, 25-30 ਜਾਣੇ ਸੀ ਇੱਧਰੋਂ ਜਾ ਵੜੇ, ਪੂਰਾ ਲੜਾਈ ਵਾਲਾ ਕੰਮ ਸੀ।
ਹੂੰ
ਮਹਿਕਮਾ ਸਾਡੇ ਕੋਲੇ ਪਹੁੰਚਿਆ ਨਹੀਂ, ਫੋਨ ਕਰ ਕਰ ਹਟ ਗਏ ਵੀ ਸਾਡੇ ਕੋਲੇ ਪਹੁੰਚੋ, ਗੱਲਬਾਤ ਸੁਣੋ ਵੀ ਤੁਸੀਂ ਦੱਸੋ ਇਹ ਪਾਣੀ ਛੱਡ ਸਕਦੇ ਕਿ ਨਹੀਂ ਛੱਡ ਸਕਦੇ।
ਮਹਿਕਮੇ ਨੂੰ ਫੋਨ ਵੀ ਲਾਈ ਗਏ। ਹੂੰ ਹੂੰ
ਫੋਨ ਤੇ ਕਹੀ ਗਏ ਤੁਸੀਂ ਛੱਡ ਸਕਦੇ, ਪਰ ਸਾਡੇ ਕੋਲੇ ਪਹੁੰਚਿਆ ਕੋਈ ਨਹੀਂ ਜੀ ਉੱਥੇ।
ਕੋਈ ਨਹੀਂ ਪਹੁੰਚਿਆ।
ਸੁਬਾਹ ਸਵੇਰੇ ਪਹੁੰਚਾਂਗੇ, ਸਵੇਰੇ ਵੀ ਨਹੀਂ ਪਹੁੰਚਿਆ ਸਾਡੇ ਕੋਲੇ, ਨਾ ਹੁਣ ਸਾਡਾ ਫੋਨ ਚੱਕ ਰਿਹਾ ਜੀ ਕੋਈ ਨਹੀਂ।
ਜਦੋਂ ਇਹ ਟੁੱਟਦੀ ਆ ਬਾਈ, ਕਿੰਨਾ ਏਕੜ ਪ੍ਰਭਾਵਿਤ ਹੁੰਦਾ ਟੁੱਟ?
50-60 ਕਿੱਲੇ ਜੀ ਨੁਕਸਾਨ ਜਮ੍ਹਾਂ ਹੋ ਜਾਂਦਾ, ਡੁੱਬ ਜਾਂਦੀ ਹੈ ਫਸਲ ਜੀ।
50-60 ਏਕੜ ਜਮਾ ਡੁੱਬ ਜਾਂਦਾ।
ਹਾਂਜੀ, ਜਮ੍ਹਾਂ ਡੁੱਬ ਜਾਂਦੀ ਹੈ ਜੀ, ਮੰਨ ਕੇ ਚਲੋ ਖਤਮ ਹੀ ਹੋ ਜਾਂਦੀ ਇੱਕ ਤਰ੍ਹਾਂ, ਕਿਉਂਕਿ ਬੰਦ ਸਾਨੂੰ ਕੋਈ ਬੰਦ ਕਰਨ ਵਾਲਾ ਨਹੀਂ ਹੋਇਆ।
ਜੇ ਹੁਣ
ਜੇਸੀਬੀ ਸਾਨੂੰ ਆਪਦੇ ਕੋਲੇ ਮੰਗਾਉਣੀ ਪੈਂਦੀ ਹੈ ਜੀ।
ਹੂੰ
ਸਾਰਾ ਖਰਚਾ ਅਸੀਂ ਆਪ ਕਰਦੇ ਹਾਂ, 5-4 ਘਰ ਰਲ ਕੇ ਜੀ।
ਹੂੰ
50-60 ਹਜ਼ਾਰ ਰੁਪਏ ਉਦੋਂ ਖਰਚਾ ਆਪਦੇ ਕੋਲੋਂ ਹੋ ਜਾਂਦਾ, ਨਾਲੇ ਫਸਲ ਮਰ ਜਾਂਦੀ ਹੈ ਜੀ।
ਹੂੰ
ਸਾਡਾ ਕੋਈ ਨਹੀਂ ਮੰਨ ਕੇ ਚੱਲ ਸਾਰ ਲੈਂਦਾ ਜੀ ਇੱਥੇ।
ਜੇ ਹੁਣ ਮੰਨ ਲਓ ਟੁੱਟਦੀ ਆ ਤਾਂ ਪੂਰਾ ਏਕੜ ਪੂਰਾ ਡੁੱਬੂਗਾ ਪੂਰਾ
ਪੂਰਾ ਡੁੱਬੂਗਾ ਜੀ। ਅਸੀਂ ਮੈਂ ਕਹਿੰਦਾ ਥੋੜ੍ਹਾ ਆਪਣਾ ਪਾਣੀ ਘਟਾ ਦਿਓ ਜੀ, ਕੋਈ ਪਾਣੀ ਨਹੀਂ ਬੰਦ ਕਰ ਰਿਹਾ, ਕੋਈ ਘਟਾ ਨਹੀਂ ਰਿਹਾ ਪਾਣੀ, ਸਮਾਂ ਤੋਂ ਵੱਧ ਆ ਰਿਹਾ। ਦੇਖੋ ਜੀ, ਜਿੰਨੇ ਤੱਕ ਬਣੀ ਵੀ ਆ ਲਾਸਟ ਦੇ ਤੱਕ ਫੁੱਲ ਆ ਜੀ, ਨੱਕੋ ਨੱਕ ਪਿੱਛੇ ਜੀ ਕੋਈ ਨਵੀਂ ਬਣਨ ਦੀ ਲੋੜ ਨਹੀਂ ਸੀਗੀ ਕਿਸੇ, ਪਿੱਛੋਂ ਨਵੀਂ ਬਣ ਗਈ, ਜਿੱਥੇ ਲੋੜ ਸੀ ਉੱਥੇ ਆ ਪੁਰਾਣੀ ਟੁੱਟੀ ਆ, ਤੁਸੀਂ ਦੇਖ ਸਕਦੇ ਹੋ, ਇੱਕ ਇੱਟ ਨਵੀਂ ਵੀ ਨਹੀਂ ਲਾਈ ਇੱਥੋਂ।
ਨੱਕੋ ਨੱਕ। ਹੂੰ ਹੂੰ ਜਦੋਂ ਪਿੱਛੇ ਬਣਦੀ ਸੀ ਫਿਰ ਉਦੋਂ ਨਹੀਂ ਤੁਸੀਂ ਅਧਿਕਾਰੀਆਂ ਕੋਲੇ ਗਏ?
ਅਸੀਂ ਬਹੁਤ ਗਿਆ ਜੀ ਰੌਲਾ, ਕਹਿੰਦੇ ਪਾਸ ਹੀ ਉਨੀ ਹੋਈ ਵੀ ਹੈ ਜੀ, ਬਸ ਪਿੱਛੇ ਤੋਂ ਪਾਸ ਹੋਈ ਵੀ ਹੈ ਜੀ, ਕਾਂਗਰਸ ਦੇ ਵੇਲੇ ਪਾਸ ਹੋਈ ਹੈ ਜੀ ਉਹ।
ਹੂੰ
ਹੁਣ ਵੀ ਅਸੀਂ ਬਣੀ ਹੋਣਾ ਮੰਨ ਕੇ ਚਲ ਆਮ ਆਦਮੀ ਸਰਕਾਰ 'ਚ ਬਣੀ ਆ।
ਹੂੰ
ਅਸੀਂ ਬਹੁਤ ਜ਼ੋਰ ਲਾਇਆ, ਹੁਣ ਇਕੱਠੇ ਹੋ ਕੇ ਵੀ ਗਏ ਉੱਥੇ, ਪਰ ਸਾਡੀ ਉੱਥੇ ਕਿਸੇ ਨੇ ਸਾਰ ਨਹੀਂ ਲਈ ਜੀ।
ਹੂੰ ਜਿਵੇਂ ਜਿਹੜਾ ਉੱਤੇ ਖਰਚਾ ਹੁੰਦਾ 50-60 ਹਜ਼ਾਰ ਉਹ ਤਾਂ ਹੋਣਾ ਹੀ ਹੋਣਾ ਬਾਈ, ਉੱਦਾਂ ਨੁਕਸਾਨ ਕਿੰਨਾ ਕੁ ਹੋ ਜਾਂਦਾ? ਜਿਵੇਂ 50-60 ਏਕੜ ਡੁੱਬ ਗਿਆ, ਕਿੰਨਾ ਨੁਕਸਾਨ ਹੋ ਜਾਂਦਾ ਫਿਰ?
ਉਹਦੇ 'ਚ ਮੰਨ ਕੇ ਚੱਲੋ 5-7 ਕਿੱਲੇ ਜਿਹਦੇ ਨੇੜੇ ਰੇਗੀ ਜਾਂਦੀ ਹੈ, ਇਹਦਾ ਜਮ੍ਹਾਂ ਖਤਮ ਹੀ ਹੈ ਜੀ।
ਹਾਂ, ਜਮਾ ਖਤਮ,
ਉਦੋਂ ਮੁੜ ਕੇ ਅੱਧੀ ਫਸਲ ਰਹਿ ਜਾਂਦੀ ਜੇ, ਪਾਣੀ ਨਹੀਂ ਸੁੱਕਦਾ ਜੀ, ਮਹੀਨਾ ਮਹੀਨਾ ਪਾਣੀ ਨਹੀਂ ਸੁੱਕਦਾ ਜੀ ਇਹਦੇ 'ਚੋਂ, ਨਹੀਂ ਸੁੱਕਦਾ ਜੀ, ਕਿਉਂਕਿ ਸਾਡੇ ਕੋਲੇ ਉਹਨਾਂ ਹੁਣ ਸਾਧਨ ਨਹੀਂ ਹੁੰਦੇ।
ਮਹੀਨਾ ਮਹੀਨਾ ਨਹੀਂ ਸੁੱਕਦਾ।
ਜੇਸੀਬੀ ਇੱਕ ਅੱਧੀ ਚੱਲਦੀ ਹੈ ਸਾਡੇ ਕੋਲੋਂ, 2-3 ਦਿਨ ਸਾਨੂੰ ਬੰਦ ਕਰਨ ਨੂੰ ਲੱਗ ਹੀ ਜਾਂਦੇ ਆ ਜੀ।
ਹੂੰ ਜਿਵੇਂ ਬਾਈ ਦੱਸਦੀ ਵੀ ਜਦੋਂ ਸਾਨੂੰ ਜ਼ਰੂਰਤ ਹੁੰਦੀ ਉੱਥੇ ਇੱਥੇ ਬੂੰਦ ਵੀ ਨਹੀਂ ਸਾਨੂੰ ਮਿਲਦੀ, ਜਦੋਂ ਜ਼ਰੂਰਤ ਨਹੀਂ ਹੁੰਦੀ ਹੁਣ ਸਾਡੇ ਕੋਲ ਹੀ
ਤੁਸੀਂ 5-7 ਦਿਨ ਆਪ ਹੀ ਆ ਕੇ ਦੇਖ ਲਿਓ ਜੀ, ਜਦੋਂ ਪੂਰੀ ਗਰਮਾਇਸ਼ ਹੋ ਗਈ ਇੱਥੇ ਪਾਣੀ ਦੀ ਬੂੰਦ ਨਹੀਂ ਆਉਣ ਦਿੰਦੇ,
ਹਾਂ, ਠੀਕ ਹੈ, ਉਦੋਂ ਪਿੱਛੇ ਹੀ ਪੂਰਾ ਕਰ।
ਪਿੱਛੇ ਪਿੱਛੇ ਪੂਰਾ ਕਰ ਦਿੰਦੇ ਆ ਜੀ।
ਹਾਂ,
ਹੁਣ ਜਦੋਂ ਹੁਣ ਪਾਣੀ ਦੀ ਲੋੜ ਨਹੀਂ ਸਾਨੂੰ, ਹੁਣ ਜਦੋਂ ਬਾਰਿਸ਼ ਹੋ ਗਈ, ਹੁਣ ਪਾਣੀ ਦੇਖੋ ਤੁਸੀਂ ਆਪ ਹੀ ਦੇਖ ਸਕਦੇ ਹੋ।
ਮਤਲਬ ਮਾਰ ਚਾਹੇ ਔੜ ਦੀ ਹੋਵੇ ਤੇ ਚਾਹੇ ਮਾਰ ਜਿਹੜੀ ਹੈਗੀ ਉਹ ਵੱਧ ਪਾਣੀ ਦੀ, ਉਹ ਝੱਲਦੇ ਤੁਸੀਂ ਹੋ।
ਹਾਂ, ਅਸੀਂ ਚੱਲਦੇ ਹਾਂ ਜੀ, ਮੰਨ ਕੇ ਮਹਿਕਮੇ ਦਾ ਸਾਨੂੰ ਮਹਿਕਮੇ ਨੂੰ ਚਾਹੀਦਾ, ਸਾਨੂੰ ਜਦੋਂ ਪਾਣੀ ਦੀ ਲੋੜ ਆ ਉਦੋਂ ਵੀ ਸਾਨੂੰ ਪਾਣੀ ਛੱਡੋ, ਹੁਣ ਜਦੋਂ ਨਹੀਂ ਲੋੜ ਉਦੋਂ ਵੀ ਸਾਨੂੰ ਚੱਲ ਚਾਹੀਦਾ ਪਾਣੀ, ਮਹਿਕਮਾ ਵੀ ਕਿੱਧਰ ਪਾਵੇ, ਪਰ ਲੋੜ ਅਨੁਸਾਰ ਛੱਡੇ ਜੀ ਪਾਣੀ।
ਹੂੰ
ਹੁਣ ਕਿੱਧਰ ਪਾ ਕੇ ਪਾਣੀ ਬਿਨਾਂ ਗੱਲ ਤੋਂ ਜੀ, ਮਾੜੇ ਉਹਨਾਂ ਗੌਰ ਤਾਂ ਰੱਖਣ ਦਾ ਹੱਕ ਤਾਂ ਬਣਦਾ ਜੀ, ਕੋਈ ਗੱਲ ਹੀ ਨਹੀਂ ਸੁਣ ਰਿਹਾ ਸਾਡੇ ਮਹਿਕਮਾ ਜੀ।
ਹੂੰ
ਸਾਰਿਆਂ ਨੂੰ ਆਪੋ ਆਪਣੀਆਂ ਬਾਰੀਆਂ ਸਮਾਂਗਾ ਜਾਣ, ਸਾਰਿਆਂ ਨੂੰ ਆਪੋ ਆਪਣੇ ਖਾਲ ਖਾਲ ਬਣਾ ਕੇ ਦਿੱਤੇ ਜਾਣ, ਉੱਥੋਂ ਚਾਹੇ ਪਾਈਪ ਲਾਈਨ ਦਾ ਕੋਈ ਇੰਤਜ਼ਾਮ ਕੀਤਾ ਜਾਵੇ, ਫਿਰ ਜਾ ਕੇ ਇਹਦਾ ਹੱਲ ਹੋਊਗਾ।
ਹੂੰ ਹੂੰ
ਹੁਣ ਬਾਈ ਸਾਡਾ ਇੱਧਰ ਪਹਿਲਾਂ ਸੀਗਾ, ਇੱਧਰ ਬਾਣ ਦਿਖਾ ਸਕਦੇ ਹੋ ਤੁਸੀਂ ਨਾਲ ਵਾਲਾ, ਇਹ ਬਾਣ ਨੀਵਾਂ ਸੀ ਮੇਰੇ ਤੋਂ ਵੀ, ਉਹਨੇ ਬਾਈ ਨੇ ਅੱਕੇ ਹੋਏ ਨੇ ਬਾਣ ਮੇਰੇ ਤੋਂ ਉੱਚਾ ਉੱਚਾ ਕਰ ਲਿਆ ਉਹਨਾਂ।
ਹੂੰ ਹੂੰ ਹੂੰ
ਡੇਢ ਦਾ 2-2.5 ਕਿੱਲੇ ਆ ਬਣਦੇ।
ਉੱਚਾ ਕਰ ਲਿਆ।
ਉੱਚਾ ਕਰ ਲਿਆ ਵੀ ਕਿਉਂਕਿ ਉਹਦੇ ਪਾਣੀ ਨਾਲ ਫਸਲ ਡੁੱਬ ਜਾਂਦੀ ਸੀ।
ਇਸੇ ਗੱਲ ਦੇ ਮਾਰੇ ਨਹੀਂ।
ਇਸ ਉਹੀ ਉਸੇ ਬਾਣ ਬੰਦੇ ਕੋਲੇ ਠੇਕੇ ਤੇ ਮੇਰਾ ਸੀਗਾ, ਉਸੇ ਕੋਲੇ ਉਹਦਾ ਸੀਗਾ।
ਹੂੰ ਹੂੰ
ਉਹਨੇ ਦੋਨਾਂ ਵਿਚਾਰੇ ਨੇ ਮਾਰ ਝੱਲੀ ਦੋਨਾਂ ਖੇਤਾਂ ਦੀ।
ਹੂੰ
ਉਦੋਂ ਬਾਅਦ ਕੋਈ ਇਹਦਾ ਸੋਲੂਸ਼ਨ ਨਹੀਂ ਹੋਇਆ ਇੱਥੇ।
ਕੋਈ ਹੱਲ ਨਹੀਂ ਹੋਇਆ।
ਨਾ। ਹੁਣ ਅਸੀਂ ਪਾਈਪਾਂ ਰਾਤ ਨੂੰ ਜੇ ਡਰੇਨ 'ਚ ਪਾਈਪਾਂ ਖੋਲ੍ਹਦੇ ਹਾਂ, ਮੇਨ ਮਕਸਦ ਹੁੰਦਾ ਵੀ ਅਸੀਂ ਪਾਈਪਾਂ ਡਰੇਨ ਦੇ ਵਿੱਚ ਖੋਲ੍ਹ ਸਕਦੇ ਹਾਂ, ਉਹ ਤਾਂ ਵੀ ਲਾਈਆਂ ਗਈਆਂ ਸਪੈਸ਼ਲ ਸਰਕਾਰੀ ਤੌਰ 'ਤੇ, ਪਰ ਉੱਥੇ ਸਾਨੂੰ ਖੋਲ੍ਹਣ ਨਹੀਂ ਦਿੰਦੇ।
ਹੂੰ ਹੂੰ ਤੇ ਫਿਰ ਸਾਰੀ ਰਾਤ ਵੀ ਬਾਈ ਜਾਈਆਂ ਜਾ ਕੇ ਕੱਢਣੀ ਪੈਂਦੀ ਹੋ।
ਬਈ ਜਾ ਕੇ ਅਸੀਂ ਮੰਨ ਕੇ ਚੱਲੋ ਵੀ ਇੱਕ ਬੰਦਾ ਜੇ ਊਂ ਦੇਖ ਕੇ ਤਾਂ ਅਸੀਂ 50 ਕਿੱਲੇ ਬਾਹਣ ਪਾਲ ਲਏ, ਇੱਥੇ 3 ਕਿੱਲੇ ਬਾਹਣ ਪਾਲਣ ਵਾਸਤੇ ਇੱਕ ਬੰਦਾ ਸਪੈਸ਼ਲ ਚਾਹੀਦਾ, ਦਿਨ ਤੇ ਰਾਤ ਇੱਥੇ ਹੀ ਰਹਿਣਾ ਚਾਹੀਦਾ ਸਾਨੂੰ ਬੰਦੇ ਨੂੰ।
ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ, ਤੁਹਾਡੀ ਮੰਗ ਕੀ?
ਅਸੀਂ ਇਹਨੂੰ ਵੀ ਪਾਣੀ ਥੋੜ੍ਹਾ ਜਿਹਾ ਲੈਵਲ ਇਹਦਾ ਘਟਾਇਆ ਜਾਵੇ, ਇੱਕ ਖਾਲੇ ਖੂਲੇ ਜਿਹੜੇ ਰਹਿ ਗਏ ਰਿਪੇਅਰ ਕਰਕੇ ਚਾਹੇ ਨਵੇਂ ਨੂਵੇਂ ਬਣਾਏ ਜਾਣ, ਕੁਛ ਵੀ ਕਰਿਆ ਜਾਵੇ, ਪਾਣੀ ਸਾਰਿਆਂ ਦੇ ਖੇਤਾਂ 'ਚ ਪੈਂਦਾ ਕਰਿਆ ਜਾਵੇ।
ਮਹਿਕਮੇ ਦਾ ਹਰਜ ਬਣਦਾ ਜੀ ਇੱਥੇ ਮਾੜਾ ਨਿਗਾਹ ਰੱਖਣ ਦਾ ਹੱਕ, ਹੁਣ ਜੇ ਬਾਰਿਸ਼ ਹੁੰਦੀ ਉਹਨਾਂ ਦਾ ਹੱਕ ਬਣਦਾ ਜੀ ਦੇਖਣ ਦਾ। ਹਜੇ ਤੱਕ ਕੋਈ ਮਹਿਕਮਾ ਨਹੀਂ ਆਇਆ, 3 ਦਿਨ ਹੋ ਗਏ ਬਾਰਿਸ਼ ਹੋ ਜਾਂਦੀ ਨੂੰ।
ਹੂੰ
ਇੱਕ ਇੱਕ ਕੋਈ ਮੁਲਾਜ਼ਮ ਤਾਂ ਆਇਆ ਹੋਵੇ ਜੀ ਦੇਖਣ ਦਾ ਹੱਕ ਬਣਦਾ ਕਿੱਥੇ ਲੈਵਲ ਫਿਰਦਾ ਪਾਣੀ ਦਾ।
ਤਿੰਨਾਂ ਦਿਨਾਂ ਤੋਂ ਤੁਸੀਂ ਤਾਂ ਕਹਿ ਹੀ ਰਹੇ ਹੋ ਉਹਨਾਂ ਨੂੰ।
ਆ ਨਹੀਂ ਰਹੇ ਸਾਡੇ ਕੋਲ। ਵੀਡੀਓ ਪੰਗਾ ਪਹਿਲਾਂ ਕਾਲ ਰਿਕਾਰਡਾਂ ਪੰਗਾ ਜੀ, ਉਹਨਾਂ ਨੂੰ ਕਾਲ ਕੀਤੀ ਵੀ ਆ ਜੀ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ ਮੋਗੇ ਦਾ ਬਣਾ ਬਣਾ, ਹਜੇ ਤੱਕ ਪਹੁੰਚੇ ਨਹੀਂ ਸਾਡੇ ਕੋਲ।
ਹਾਂ ਹੂੰ
ਸਾਡੀ ਸਾਰ ਤਾਂ ਲੈਣ ਦਾ ਹੱਕ ਬਣਦਾ ਜੀ। ਇੱਥੇ ਦਰੋਗਾ ਮੈਡਮ ਆ ਜੀ, ਉਹ ਇੱਥੇ ਗੇੜਾ ਮਾਰਦੇ ਫਿਰਨਗੇ ਜੀ, ਕੋਈ ਮਾੜਾ ਜਿਹਾ ਕੋਈ ਦਰਖਤ ਵੱਢ ਲੂ, ਕੋਈ ਡਾਹਣੀ ਵੱਢ ਲੂਗਾ, ਉਹ ਤੇ ਕੇਸ ਹੀ ਪਾ ਦੇਣ, ਖਾਣੀ ਪਰਚੇ ਹੀ ਪਾ ਦੇਣ।
ਹੂੰ ਹੂੰ ਹੂੰ
ਆ ਸਾਡੇ ਨਾਲ ਆਪਣੇ ਤੁਸੀਂ ਧੁਰ ਤੱਕ ਜਾ ਕੇ ਦੇਖ ਲਓ, ਇੱਕ ਦਰਖਤ ਵੀ ਵੱਢਿਆ ਹੋਇਆ ਵਧੀਆ ਬਣਾਇਆ ਹੋਇਆ ਸਾਡਾ।
ਹੂੰ
ਤੇ ਜੇ ਕੋਈ ਡਾਹਣੀ ਵੱਢਦੇ ਉਹਦੇ ਪਰਚਾ ਪਾਉਣ ਦੇ ਤੇ ਉਹਨਾਂ ਨੂੰ ਫੋਨ ਫਾਨ ਕਰਕੇ ਹੰਭ ਗਏ ਜੀ, ਤੇ ਮਿੱਟੀ ਵੀ ਨਹੀਂ ਚੱਕਣ ਦਿੰਦੇ ਇੱਧਰੋਂ ਮਾੜੀ ਜੀ ਸਾਨੂੰ ਮਿੱਟੀ ਇੱਧਰ ਲਾ ਲੈਂਦੇ, ਮਿੱਟੀ ਵੀ ਨਹੀਂ ਚੱਕਣ ਦਿੰਦੇ ਸਾਨੂੰ।
ਹਾਂ ਹਾਂ ਤੇ ਹੁਣ ਦੀਂਦਾ ਨਹੀਂ?
ਹੁਣ ਕੋਈ ਦੀਂਦਾ ਨਹੀਂ ਇੱਥੇ। ਆ 3 ਦਿਨ ਹੋ ਗਏ ਸਾਨੂੰ ਇੱਥੇ ਦੀਂਦਾ ਨਹੀਂ, ਦੋ ਦੋ ਤਿੰਨ ਤਿੰਨ ਗੇੜੇ ਡੇਲੀ ਹੁੰਦੇ ਨੇ ਅੱਗੇ
ਹੂੰ
ਹੁਣ ਰਾਹ ਦੇ ਬਰੋਬਰ ਆ ਚੁੱਕੀ ਜਮਾ
ਨਹੀਂ ਉਹਨਾਂ ਦੇ।
ਹੂੰ ਆਏ ਤਾਂ ਫਿਰ ਬਾਈ ਆਏ ਸਾਲ ਸੱਟੇ ਵਾਲੀ ਗੱਲ ਹੁੰਦੀ ਆ ਵੀ ਤੁਸੀਂ ਬੀਜ ਦਿੰਦੇ ਹੋ ਕਿਹੜਾ
ਉਧਰੋਂ ਕੱਸੀ।
ਸੱਟਾ, ਹਾਂਜੀ ਹਾਂਜੀ, ਹੋਵੇ ਨਾ ਹੋਵੇ ਉਹ ਸੱਟਾ ਜੀ ਪਰਮਾਤਮਾ, ਬਸ ਸੱਟੇ ਵਾਲਾ ਕੰਮ ਹੀ ਆ, ਹੋ ਗਈ ਤਾਂ ਠੀਕ ਆ, ਨਹੀਂ ਹੁਣ ਨਿਗਾਹ ਰੱਖੀ ਬੈਠਾ, ਜੇ ਮਾੜਾ ਜਿਹਾ ਪਾਸੇ ਹੋ ਗਈ ਨਾਲ ਦੀ ਨਾਲ ਲੈ ਜਾਣੇ ਕੱਸੀ ਇੱਥੋਂ, ਟੁੱਟ ਜਾਣੀ ਹੈ ਜੀ।
ਹੋਵੇ ਨਾ ਹੋਵੇ। ਹੂੰ ਟੁੱਟ ਜਾਣੀ। ਕੀ ਮੰਗ ਕਰਦੇ ਹੋ ਬਾਈ?
ਮੰਗ ਤਾਂ ਅਸੀਂ ਇਹੀ ਕਰਦੇ ਹਾਂ ਜੀ ਵੀ ਮਾੜਾ ਮੋਟਾ ਚਾਹੀਦਾ ਜੀ ਮੁਲਾਜ਼ਮਾਂ ਨੂੰ ਗੇੜਾ ਮਾਰੋ, ਪਾਣੀ ਘੱਟ ਕਰੋ, ਇਹਦਾ ਲੋੜ ਅਨੁਸਾਰ ਜਿੰਨੀ ਸਾਨੂੰ ਲੋੜ ਆ ਸਾਨੂੰ ਪਾਣੀ ਭੇਜੋ, ਅਸੀਂ ਨਹੀਂ ਕਹਿੰਦੇ ਜਮਾਂ ਹੀ ਬੰਦ ਕਰੋ।
ਹੂੰ ਹੂੰ
ਪਰ ਜਿੱਥੇ ਉਹਨਾਂ ਮੁਰੰਮਤ ਹਜੇ ਤੱਕ ਨਹੀਂ ਹੋਈ, ਚੌਥਾ ਸਾਲ ਹੋ ਗਿਆ ਟੁੱਟੀ ਨੂੰ। ਹਾਂ, ਚੌਥਾ ਸਾਲ ਹੋ ਗਿਆ ਇੱਥੇ ਟੁੱਟੀ ਨੂੰ।
ਅੱਛਾ, ਚੌਥਾ ਸਾਲ ਹੋ ਗਿਆ।
ਇੱਥੇ ਮਿੱਟੀ ਕੱਲੀ ਪਾਈ ਹੋਈ ਸਾਡੀ ਆਪਦੀ, ਤਿੰਨ ਥਾਂ ਟੁੱਟੀ ਵੀ ਇੱਥੋਂ ਦੇਖ ਲਓ ਜਾ ਕੇ, ਤਿੰਨੇ ਥਾਵਾਂ ਕੱਚਾ ਉਵੇਂ ਪਿਆ ਜੀ।
ਹੂੰ ਜਦੋਂ ਟੁੱਟਦੀ ਆ ਉਦੋਂ ਕੋਈ ਸਰਕਾਰੀ ਸਹਾਇਤਾ ਮਿਲਦੀ ਹੋਵੇ?
ਕੋਈ ਸਹਾਇਤਾ ਨਹੀਂ ਜੀ, ਇਹ ਆਪ ਹੀ ਸਾਰਾ ਕੁਝ ਕਰਦੇ ਆ ਜੀ।
ਆਪ ਹੀ ਕਰਦੇ ਹੋ ਸਾਰਾ? ਹੂੰ ਤਾਂ ਇਹ ਹਾਲਾਤ ਜਿਹੜੇ ਆ ਤੁਹਾਨੂੰ ਦਿਖਾਇਆ। ਹਾਲਾਂਕਿ ਨਹਿਰੀ ਵਿਭਾਗ ਦੇ ਨਾਲ ਗੱਲਬਾਤ ਕਰਾਂਗੇ, ਜੇਈ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਭਾਈ ਦੱਸੋ ਜੇਕਰ ਇਹ 50-60 ਏਕੜ ਜਿਹੜੀ ਹੈ ਜੇ ਫਸਲ ਬਰਬਾਦ ਹੁੰਦੀ ਹੈ, ਖਰਾਬ ਹੁੰਦੀ ਆ, ਹਾਲਾਂਕਿ ਇਹ ਪਹਿਲੀ ਵਾਰ ਨਹੀਂ, ਤਿੰਨ ਵਾਰੀ ਹੋ ਚੁੱਕਿਆ, ਹੁਣ ਚੌਥੀ ਵਾਰ ਦੀਆਂ ਤਿਆਰੀਆਂ ਹੀ ਨੇ। ਤਿਆਰੀਆਂ ਤਾਂ ਕਹਿ ਰਿਹਾ ਕਿਉਂਕਿ ਮੌਸਮ ਵੀ ਜਿਹੜਾ ਹੈਗਾ ਉਹ ਬਾਰਿਸ਼ ਦਾ ਆ ਤੇ ਦੂਜੀ ਕੱਸੀ ਵੀ ਜਿਹੜੀ ਹੈ ਨੱਕੋ ਨੱਕ ਭਰੀ ਜਿਹੜੀ ਆ ਉਹ ਆਉਂਦੀ ਹੈ। ਤਾਂ ਫਿਰ ਇਹਦਾ ਜਿਹੜਾ ਨੁਕਸਾਨ ਜਿਹੜਾ ਉਹ ਭਰਪਾਈ ਕੌਣ ਕਰੂ? ਤੁਸੀਂ ਇਹ ਵੀ ਦੱਸ ਰਹੇ ਸੀ ਕਿ ਪਹਿਲਾਂ ਨੁਕਸਾਨ ਹੋਇਆ, ਉਹ ਵੀ ਕੋਈ ਮੁਆਵਜ਼ੇ ਦੀ ਗੱਲ ਗੁੱਲ ਚੱਲੀ ਸੀ।
ਹਾਂਜੀ, ਸਾਨੂੰ ਜਿਹੜੇ ਠੇਕੇ ਵਾਲੇ ਵਾਹਣ ਵਾਲੇ ਉਹ ਕਹਿੰਦੇ ਵੀ ਤੁਹਾਨੂੰ ਵੀ ਸਾਨੂੰ ਕੋਈ ਮੁਆਵਜ਼ਾ ਵੀ ਦਵਾਇਆ ਜਾਵੇ।
ਹੂੰ ਹੂੰ
ਹੁਣ ਉਹ ਵਿਚਾਰੇ ਕੁਛ ਮੈਂ ਚੱਲ ਹੈਲਪ ਕੁਛ ਮੈਂ ਕਰੀ, ਕੁਛ ਉਹਨਾਂ ਨੇ ਆਪਸ ਵਿੱਚ ਰਲ ਕੇ ਕਰੀ, ਉਹਨਾਂ ਨੇ ਚੱਲ ਬੰਦ ਕਰਕੇ ਇਹ ਕੱਸੀ ਉਹ ਕਰ ਲਿਆ।
ਹੂੰ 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 ਕੁਛ ਮਿਲਿਆ ਮੁਆਵਜ਼ਾ?
ਹੁਣ ਮੰਨ ਕੇ ਚੱਲ ਨਾ ਮੁਆਵਜ਼ਾ ਕੋਈ ਨਹੀਂ ਮਿਲਿਆ ਜੀ, ਨਾ ਜੀ।
ਕੁਛ ਨਹੀਂ ਮਿਲਿਆ।
ਉਹ ਮੌਕੇ ਤੇ ਗੱਲਾਂ ਹੋਊਗਾ ਤੁਹਾਨੂੰ ਦਵਾ ਦਾਂਗੇ ਜੀ, ਪਰ ਉਹ ਮੌਕੇ ਤੇ ਗੱਲਾਂ ਹੋਊਗਾ ਜੀ, ਮੁਲਾਜ਼ਮ ਆਏ ਮਗਰੋਂ ਬੰਦ ਕਰੀ ਤੋਂ ਤੁਹਾਨੂੰ ਦਵਾਵਾਂਗੇ, ਸਹਾਇਤਾ ਦੇਵਾਂਗੇ।
ਇਸ ਕਰਕੇ ਹੀ ਉਹ ਕਰ ਰਹੇ
ਮੁੜ ਕੇ ਸਾਡਾ ਕੋਈ ਹਾਲ ਨਹੀਂ ਪੁੱਛਿਆ ਜੀ ਕਿਸੇ ਨੇ। ਕਿਹੜੇ ਕਹੀ ਗਈ ਸੀ ਗੱਲ ਜੀ, ਗੱਲਾਂ ਗੰਗਾ ਗੰਗਾ ਜੀ।
ਮੌਕੇ ਤੇ ਇਹ ਗੱਲ ਕਹੀ ਗਈ ਸੀ ਵੀ
ਮੁੜ ਕੇ ਜੀ ਗਏ ਵੀ ਉੱਥੇ ਭਦੌੜ ਗਏ ਜੀ ਨਹਿਰੀ ਮਹਿਕਮੇ 'ਚ, ਉੱਥੇ ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ ਮੁੜ ਕੇ ਜੀ, ਕੋਈ ਨਹੀਂ ਸਾਰ ਲੈਂਦਾ ਜੀ ਮੁੜ ਕੇ ਬਾਅਦ।
ਉੱਥੇ ਮੁੜ ਕੇ ਕਹਿੰਦੇ ਨਹੀਂ। ਤਾਂ ਦੂਜਾ ਪੱਖ ਵੀ ਜਿਹੜਾ ਹੈਗਾ ਜਾਣਾਂਗੇ, ਦੂਜੇ ਪੱਖ ਰੱਖਣ ਦੀ ਵੀ ਕੋਸ਼ਿਸ਼ ਗੱਲਬਾਤ ਜਿਹੜੀ ਉਹਨਾਂ ਦੇ ਨਾਲ ਕਰਾਂਗੇ। ਭਾਈ ਆਖਰ ਕਾਰਨ ਕੀ ਆ, ਕਿਉਂ ਆਏ ਸਾਲ ਇਹ ਚੀਜ਼ ਜਿਹੜੀ ਹੈਗੀ ਹੁੰਦੀ ਹੈ ਤੇ ਇਸ ਵਾਰ ਵੀ ਲਗਭਗ ਨਜ਼ਦੀਕ ਆ, ਨੇੜੇ ਆ। ਕਿਸਾਨ ਵੀਰ ਕਹਿੰਦੇ ਨੇ ਕਿ ਸਾਨੂੰ ਹੀ 24 ਘੰਟੇ ਇੱਥੇ ਰਹਿਣਾ ਪੈਂਦਾ, ਅਸੀਂ ਆਪ ਹੀ ਜਿਹੜੀ ਹੈਗੀ ਉਹ ਰਾਖੀ ਇਹਦੀ ਉਹ ਰੱਖ ਰਹੇ ਹਾਂ। ਦੇਖਦੇ ਹਾਂ ਕਿ ਜੇਈ ਸਾਹਿਬ ਜਿਹੜੇ ਆ ਉਹ ਕੀ ਕਹਿੰਦੇ ਨੇ।
ਕੱਲ੍ਹ ਵੀ, ਪਰਸੋਂ ਵੀ ਤੇ ਅੱਜ ਵੀ।
ਜੀ।
ਉਹਨਾਂ ਕੋਲ ਜੇ ਮੰਨ ਲਓ ਬੇਲਦਾਰ ਹੈਗੇ, ਉਹਨਾਂ ਕੋਲ ਹੁੰਦੇ ਆ ਮੰਨ ਲਓ ਤਿੰਨ ਚਾਰ ਮਾਈਨਰਾਂ ਹੁੰਦੀਆਂ ਜੀ।
ਜੀ।
ਤਿੰਨ ਚਾਰ ਮਾਈਨਰ ਹੁੰਦੀ ਹੈ, ਮੰਨ ਲਓ ਕਾਂਗੜ ਤੋਂ ਲੈ ਕੇ ਇਹਨਾਂ ਦਾ ਇੱਥੋਂ ਤੱਕ ਏਰੀਆ ਜਾਂਦਾ ਕਲਿਆਣ ਤੱਕ ਦਾ, ਹਨਾ।
ਹੂੰ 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 ਹੂੰ
ਤੇ ਉਦੋਂ ਵਗੈਰਾ ਕੋਈ ਵੀ ਮੋਗੇ ਵਗੈਰਾ ਬੰਦ ਹੁੰਦੇ ਆ, ਸਾਡੇ ਬੰਦੇ ਨਾਲ ਦੀ ਨਾਲ ਖੋਲ੍ਹਦੇ ਆ ਜੀ।
ਹੂੰ
ਨਾਲ ਦੀ ਨਾਲ ਖੋਲ੍ਹਦੇ ਆ, ਉਦੋਂ ਪਿੱਛੋਂ ਫੋਨ ਆ ਜਾਂਦਾ, ਕਦੇ ਉੱਧਰ ਚਲੇ ਜਾਂਦੇ ਹੈਗੇ ਆ।
ਹੂੰ
ਤੇ ਇਹ ਚੀਜ਼ ਹੈਗੀ ਹੈ, ਮੋਗੇ ਨਾਲ ਦੀ ਨਾਲ ਖੋਲ੍ਹਿਆ। ਅੱਜ ਵੀ ਸਾਡੇ ਸਾਰੇ ਸਟਾਫ ਫੀਲਡ ਤੇ ਹੀ ਹੈ ਜੀ।
ਓਕੇ। ਪਰ
ਹਾਂ, ਕੁਦਰਤੀ ਕੱਲ੍ਹ ਐਂ ਸੀਗਾ, ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ ਸੀਗਾ, ਇਹ ਚੱਕਰ ਸੀਗਾ।
ਇਹ ਆ ਨਾ ਜੇਈ ਸਾਹਿਬ, ਇੱਥੇ ਕੋਈ 50-60 ਏਕੜ ਫਸਲ ਆ ਨਾ, ਜੇ ਮਤਲਬ ਇਹ ਟੁੱਟਦਾ ਹੈ, ਕਹਿੰਦੇ 50-60 ਏਕੜ ਪ੍ਰਭਾਵਿਤ ਹੁੰਦਾ ਜਿਹੜਾ ਏਰੀਆ ਗਾ, ਤਾਂ ਮਤਲਬ ਉਹ ਪਹਿਲਾਂ ਵੀ ਸਾਡੇ ਨਾਲ ਹੋ ਚੁੱਕਿਆ।
ਹੂੰ ਹੂੰ ਹੂੰ
ਪਹਿਲਾਂ ਤਾਂ ਕਹਿੰਦੇ ਚਲੋ ਉਹ ਤਾਂ ਪਿਛਲੀਆਂ ਗੱਲਾਂ ਮੁਆਵਜ਼ੇ ਦੀਆਂ ਗੱਲਾਂ ਵੀ ਸੀ, ਉਹ ਕੁਝ ਨਹੀਂ ਮਿਲਿਆ ਸਾਨੂੰ, ਪਰ ਕਹਿੰਦੇ ਹੁਣ ਸਾਡਾ ਕਮ ਸੇ ਕਮ ਸਾਰ ਤਾਂ ਲੈਣ ਜਾਂ ਪਾਣੀ ਘਟਾ ਦੇਣ। ਪਾਣੀ ਦਾ ਲੈਵਲ ਹੁਣ ਅਸੀਂ ਉੱਥੇ ਖੜ੍ਹੇ ਹਾਂ, ਪਾਣੀ ਦਾ ਲੈਵਲ ਇਹ ਆ ਵੀ ਜਮ੍ਹਾਂ ਉੱਪਰ ਆ, ਜੇ ਥੋੜ੍ਹਾ ਮੋਟਾ ਮੀਂਹ ਹੋਰ ਪੈਂਦਾ, 15-20 ਮਿੰਟ ਪੈ ਗਿਆ ਜ਼ੋਰਦਾਰ, ਇਹ ਤਾਂ ਟੁੱਟ ਗਈ ਸਮਝੋ।
ਪਾਣੀ ਉਹ ਪਤਾ ਕੀ ਗੱਲ ਹੈ, ਜਿਹੜਾ ਆਪਣਾ ਜਿਹੜਾ ਕਲਿਆਣ ਮਾਈਨਰ ਨਿਕਲਦੇ ਭਦੌੜ ਸੂਏ ਚੋਂ ਨਿਕਲਦੇ ਆ, ਜਿਹੜਾ ਟੱਲੇਵਾਲ ਤੋਂ ਨਿਕਲਦੇ ਜੀ।
ਜੀ।
ਉਹਦੇ 'ਚ ਕੀ ਹੁੰਦਾ, ਮੰਨ ਲਓ ਆਪਣੀ ਨਹਿਰ ਦੇ ਵਿੱਚ ਜੇ ਮੰਨ ਲਓ ਪਾਣੀ ਜ਼ਿਆਦਾ ਚੱਲੀ ਜਾਂਦਾ ਹਨਾ ਨਹਿਰ ਦੇ ਵਿੱਚ, ਤਾਂ ਆਪਾਂ ਇੰਡੈਂਟ ਦੇ ਦਿੰਦੇ ਉਹਨਾਂ ਨੂੰ ਵੀ ਘਟਾਇਆ ਜਾਵੇ।
ਜੀ। ਹੂੰ
ਹੁਣ ਐਕਚੁਅਲ 'ਚ ਪਾਣੀ ਘਟਾ ਲਿਆ ਸੀ ਆਪਣੇ ਮੇਨ ਸੂਏ ਚੋਂ, ਭਦੌੜ ਸੂਏ ਚੋਂ ਘਟਾ ਲਿਆ, ਤਾਂ ਇਹਦੇ 'ਚ ਵੀ ਫਰਕ ਪਊਗਾ।
ਹੂੰ ਹੂੰ ਹੂੰ
ਮੰਨ ਲਓ 30-40 ਕਿਊਸੈਕ ਘਟਾ ਲਿਆ, ਹੋਰ ਕਮੀ ਆਊਗੀ ਨਾ ਜਦੋਂ ਨਹਿਰ ਦੇ ਵਿੱਚ ਹੋਰ ਪਾਣੀ ਡਾਊਨ ਹੋ ਗਿਆ, ਤਾਂ ਆਪਾਂ ਹੋਰ ਘਟਾ ਲਾਂਗੇ।
ਹੂੰ ਹੂੰ ਹੁਣ ਇਹਨਾਂ ਦਾ ਇਹ ਫਿਰ ਇਹ ਤਾਂ ਇਹ ਕਹਿੰਦੇ ਵੀ ਗਾਹਾਂ ਮੋਗੇ ਬੰਦ ਆ, ਮੋਗੇ ਨਹੀਂ ਖੁੱਲ੍ਹਦੇ, ਪਿੱਛੇ ਕਹਿੰਦੇ ਸਾਨੂੰ ਡਰੇਨ 'ਚ ਨਹੀਂ, ਉਹਦਾ ਤਾਂ ਫਿਰ ਕੋਈ ਹੱਲ ਤੁਸੀਂ ਕਰ ਹੀ ਸਕਦੇ।
ਇਹ ਚੀਜ਼ ਹੈ ਜੀ। ਫਿਲਹਾਲ ਆਪਾਂ 30-40 ਕਿਊਸੈਕ। ਹਾਂ,
ਪਿੱਛੇ ਡਰੇਨ 'ਚ ਕਹਿੰਦੇ ਸਾਨੂੰ ਛੱਡਣ ਨਹੀਂ ਦਿੰਦੇ, ਉਹ ਉੱਥੇ ਵੀ ਕੁਛ ਲੋਕ ਨੇ, ਉੱਥੇ ਵੀ ਕੁਛ ਲੋਕ ਨੇ, ਉਹ ਪਾਣੀ ਛੱਡਣ ਨਹੀਂ ਦਿੰਦੇ ਡਰੇਨ 'ਚ।
ਕੋਠੇ ਗੁਰੂ ਦੇ।
ਉਹਦੇ ਚ ਐਂ ਹੈ ਜੀ, ਦੇਖੋ ਜਿਹੜੇ ਮੋਗੇ ਵਗੈਰਾ ਹੈਗੇ ਆ, ਪਹਿਲੀ ਗੱਲ ਤਾਂ ਮੈਂ ਆਪਣੇ ਲੋਕਾਂ ਦੀ ਉਹ ਗੱਲ ਸਮਝਦਾ ਜੀ, ਦੇਖੋ ਹਨਾ, ਵੀ ਆਪਣੇ ਜਿਹੜੇ ਹਿੱਸੇਦਾਰ ਹੈਗੇ ਆ, ਵੀ ਦੇਖੋ ਆਪਾਂ ਪਾਣੀ ਲੈਂਦੇ ਹੈਗੇ ਆ ਤਾਂ ਸਾਂਭਣਾ ਵੀ ਦੇਖੋ ਆਪਾਂ ਹੀ ਹੈਗੇ ਜੀ।
ਹੂੰ ਜੀ। ਜੀ।
ਪਾਣੀ ਸਾਂਭਣਾ ਵੀ ਆਪਾਂ ਹੀ ਹੈਗਾ। ਆਪਾਂ ਹੁਣ ਜਦੋਂ ਪਤਾ ਵੀ ਮੀਂਹ ਜ਼ਿਆਦਾ ਪੈ ਗਏ ਹਨਾ, ਨਹਿਰ ਦੇ ਵਿੱਚ ਸੂਏ ਦੇ ਵਿੱਚ ਪਾਣੀ ਜ਼ਿਆਦਾ, ਤਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਆਪਦੇ ਮੋਗੇ ਬੰਦ ਨਾ ਕਰੀਏ ਹਨਾ, ਆਪਦਾ ਮੋਗੇ ਆਪਦਾ ਖੋਲ੍ਹਦੇ ਰੱਖੀਏ।
ਹੂੰ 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 ਬਿਲਕੁਲ।
ਸਾਡੇ ਬੰਦੇ ਵੀ ਹੈਗੇ, ਪਰ ਨਾਲ ਦੀ ਨਾਲ ਮੋਗੇ ਜਿਹੜੇ ਹੈਗੇ ਆ ਉਹ ਖੁਲਵਾਉਂਦੇ ਪਏ ਆ ਜੀ ਦੇਖੋ।
ਹੂੰ ਬਿਲਕੁਲ।
ਬਾਕੀ ਨਹਿਰ ਦੇ ਵਿੱਚ ਸੂਏ ਦੇ ਵਿੱਚ ਵੀ ਪਾਣੀ ਘੱਟ ਗਿਆ ਹੈਗਾ।
ਹੂੰ
ਤੇ ਕੋਈ ਗੱਲ ਨਹੀਂ, ਅਸੀਂ ਐਂ ਕਰਦੇ ਹਾਂ, ਕੋਈ ਗੱਲ ਨਹੀਂ, ਜਿਹੜਾ ਮਾਈਨਰ ਦੇ ਵਿੱਚ ਦੇਖ ਲੈਣਾ, ਮਾਈਨਰ ਦੇ ਵਿੱਚ ਆਪਾਂ ਕੋਸ਼ਿਸ਼ ਕਰਕੇ ਹੋਰ ਪਾਣੀ ਕਢਵਾ ਲੈਂਦੇ ਹਾਂ।
ਹੂੰ ਇਹਨਾਂ ਦਾ ਤੁਸੀਂ ਮਹਾਰਾਜ ਚਾਹੇ ਤਾਂ ਤੁਸੀਂ ਇੱਕ ਗੇੜਾ ਮਰਵਾ ਦਿਓ ਆਪਦੇ ਬੰਦਿਆਂ ਦਾ, ਇਹਨਾਂ ਦਾ ਜ਼ਰੂਰ ਹੱਲ ਕਰਵਾਓਗੇ।
ਠੀਕ ਹੈ।
ਜੇ ਇਹ ਟੁੱਟ ਗਏ ਨਾ, ਹੁਣ 24 ਘੰਟੇ ਆਪ ਬੰਦੇ ਡਿਊਟੀ ਤੇ ਆ, ਮਤਲਬ 24 ਘੰਟੇ ਦਾ ਮਤਲਬ 24 ਘੰਟੇ ਹੀ ਆ, ਇਹ ਦਿਨ ਰਾਤ ਰਹਿੰਦੇ ਆ।
ਠੀਕ ਹੈ।
ਤਾਂ ਕਿਰਪਾ ਕਰਕੇ ਇੱਥੇ ਤੁਸੀਂ ਆਪ ਮਰਵਾਓ, ਇਹਨਾਂ ਆਪਦੀ ਨਿਗਾਹ ਮਰਵਾ ਕੇ ਇਹਨੂੰ ਕਰਾਇਓ ਕਿਰਪਾ ਕਰਕੇ।
ਅਸੀਂ ਅਸੀਂ ਐਂ ਕਰ ਦਿੰਦੇ, ਕੋਈ ਗੱਲ ਨਹੀਂ, ਕਲਿਆਣ ਦਾ ਨਾ ਹੈਡ ਤੋਂ ਕੋਸ਼ਿਸ਼ ਕਰਦੇ, ਹੈਡ ਤੋਂ ਥੋੜਾ ਘਟਵਾ ਦਿੰਦੇ।
ਕਲਿਆਣ ਸੁੱਖਾ ਜੀ ਇਹ। ਕਰਿਓ, ਤੁਹਾਨੂੰ ਫੋਨ ਵੀ ਆਏ ਵੇ ਆ ਮੁੰਡਿਆਂ ਦੇ, ਤੁਹਾਨੂੰ ਵੀਡੀਓ ਭੇਜੀਆਂ ਹੋਈਆਂ ਨੇ।
ਮੇਰੀ ਹੋਈ ਹੈ ਜੀ ਗੱਲ, ਕੱਲ ਰਾਤ ਨੂੰ ਹੀ ਗੱਲ ਹੋਈ ਸੀ, ਅੱਜ ਸਵੇਰੇ ਵੀ ਮੇਰੀ ਗੱਲ ਹੋਈ ਹੈ।
ਹਾਂਜੀ।
ਮੇਰੀ ਗੱਲ ਹੁੰਦੀ ਰਹਿੰਦੀ, ਕੋਈ ਸੁਰਜੀਤ ਸਿੰਘ ਹੈਗੇ ਆ ਮੇਰੇ, ਉਹਨਾਂ ਨਾਲ ਵੀ ਗੱਲ ਹੋਈ ਸੀਗੀ।
ਹਾਂਜੀ।
ਉਹਨਾਂ ਨੂੰ ਮੈਂ ਦੱਸਿਆ ਸੀਗਾ, ਕੋਈ ਗੱਲ ਨਹੀਂ, ਮੈਂ ਕੋਈ ਦੇਖਦਾ, ਮੈਂ ਉਹਨੂੰ ਹੈੱਡ ਤੋਂ ਦੇਖਦਾ, ਹੈੱਡ ਤੋਂ ਕਰਵਾ ਦਿੰਦਾ।
ਕਰਿਓ ਕਿਰਪਾ ਕਰਕੇ ਜ਼ਰੂਰੀ ਜੀ ਇਹ। ਠੀਕ ਹੈ, ਧੰਨਵਾਦ ਜੀ, ਧੰਨਵਾਦ।
ਹਾਂਜੀ, ਕਰਵਾ ਦਿੰਦੇ ਹਾਂਜੀ।